ਇੱਥੇ ਇੱਕ ਲੇਡੀ ਜੋ ਰੋਜ਼ਾਨਾ ਭੀਖ ਮੰਗਦੀ ਹੈ, ਉਹ ਮੈਨੂੰ ਪਤਾ ਲੱਗਿਆ ਇੱਧਰ ਗੰਗਾ ਰਾਮ ਬਸਤੀ 'ਚ ਰਹਿੰਦੀ ਹੈ, ਘਰੇ ਉਹਨਾਂ ਦੇ ਏਸੀ ਲੱਗੇ ਹੋਏ ਨੇ। ਕੀ ਕਰੋਗੇ ਉੱਥੇ ਤੁਸੀਂ? ਉਹ ਉੱਥੇ ਛੱਡਦੀ ਨਹੀਂ, ਹਰੇਕ ਦੇ ਗਲ ਪੈ ਜਾਂਦੀ ਹੈ ਵੀ ਜਿਹੜੀ ਅਸੀਂ ਨਗਦ ਭੀਖ ਦਿੰਨੇ ਆ, ਸਾਨੂੰ ਆਪਦੇ ਆਪ ਬੰਦ ਕਰ ਦੇਣੀ ਚਾਹੀਦੀ। ਕਹਿੰਦੇ ਬਹੁਤ ਵੱਡਾ ਗਰੋਹ ਹੈ, ਉਹਨਾਂ ਨੂੰ ਸਵੇਰੇ ਭਿਖਾਰੀਆਂ ਨੂੰ ਗੱਡੀ 'ਚ ਬਿਠਾਉਂਦੇ ਨੇ, ਆਟੋ 'ਚ ਬਿਠਾਉਂਦੇ, ਕਿਸੇ ਹੋਰ ਚੌਂਕਾਂ ਚਲਾ ਕੇ ਗਾਹਾਂ ਗਾਹਾਂ ਜਾਈ ਜਾਂਦੇ ਨੇ। ਸ਼ਾਮ ਨੂੰ ਉਹ ਫਿਰ ਉਹਨਾਂ ਨੂੰ ਫਿਰ ਇਕੱਠੇ ਕਰ ਲੈਂਦੇ, ਉਹਨਾਂ ਤੋਂ ਪੈਸੇ ਲੈ ਲੈਂਦੇ ਨੇ।
ਦੂਸਰੇ ਦਿਨ ਸੁਬਾਹ ਆਪਣੇ ਉਹੀ ਬੱਚਿਆਂ ਨੂੰ ਭੀਖ ਮੰਗਣ ਲਾ ਦਿੰਦੇ ਨੇ ਜੀ ਰੋਡਾਂ ਦੇ ਉੱਤੇ। ਜਦੋਂ ਮਰਜ਼ੀ ਤੁਸੀਂ ਦੇਖ ਸਕਦੇ ਹੋਗੇ ਕਿ ਕਦੇ ਕਿਸੇ ਦੀ ਬਨੈਣ ਫੜਦੇ ਨੇ, ਕਦੇ ਕਿਸੇ ਦੀ ਸ਼ਰਟ ਫੜ ਲੈਂਦੇ ਨੇ, ਕਿਸੇ ਦਾ ਕਾਲਰ ਫੜਦੇ ਨੇ ਵੀ।
ਜਿਹੜੇ ਛੋਟੇ ਬੱਚੇ ਕੁੱਥੜ ਕੁੱਛੜ ਦੇ ਵਿੱਚ ਚੱਕ ਕੇ ਉਹ ਤੁਰੇ ਫਿਰਦੇ ਨੇ, ਉਹਨਾਂ ਨੇ ਬੱਚੇ ਅਗਵਾ ਕੀਤੇ ਵੀ ਹੋ ਸਕਦੇ ਨੇ, ਕਿਰਾਏ ਤੇ ਲੈਂਦੇ ਵੀ ਹੋ ਸਕਦੇ ਨੇ, ਗੁਆਂਢੀਆਂ ਦੇ ਹੋ ਸਕਦੇ ਨੇ। ਮਤਲਬ ਡੀਐਨਏ ਟੈਸਟ ਜਿਹੜਾ ਹੋ ਰਿਹਾ ਉਹ ਬਹੁਤ ਵਧੀਆ ਹੋ ਰਿਹਾ।
ਇਹ ਬੱਚੇ ਇਹਨਾਂ ਦੇ ਤਾਂ ਨਹੀਂ ਹੋ ਸਕਦੇ ਜੀ, ਕਿਉਂਕਿ ਕੋਈ ਵੀ ਮਾਂ ਪਿਓ ਆਪਣੇ ਬੱਚੇ ਨੂੰ ਭੀਖ ਮੰਗਣ ਤਾਂ ਨਹੀਂ ਲਾ ਸਕਦਾ। ਜਿੰਨਾ ਮਰਜ਼ੀ ਕੋਈ ਵੀ ਗਰੀਬ ਹੋਵੇ, ਆਪਣੇ ਬੱਚੇ ਨੂੰ ਭੀਖ ਮੰਗਣ ਨਹੀਂ ਲਾ ਸਕਦਾ ਕਦੇ ਵੀ।
ਗੋਦੀ ਬੱਚਾ ਚੱਕਿਆ ਹੁੰਦਾ, ਬੰਨਿਆ ਹੁੰਦਾ ਨਾਲ, ਉਹ ਬੱਚਾ ਨਾ ਤਾਂ ਰੋਂਦਾ ਨਾ ਹੱਸਦਾ। ਇਹਦਾ ਮਤਲਬ ਵੀ ਬੱਚਾ ਉਹਦਾ ਜਾਂ ਕਿਸੇ ਦਾ ਹੋਰ ਹੈ ਜਾਂ ਕਿਰਾਏ ਤੇ ਲੈ ਕੇ ਆਉਂਦਾ। ਇੱਥੋਂ ਇੱਕ ਸ਼ੱਕ ਪੈਦਾ ਹੋਇਆ। ਜਿਹੜਾ ਡੀਐਨਏ ਟੈਸਟ ਕਰਾ ਰਹੇ ਨੇ ਬਹੁਤ ਵਧੀਆ।
ਇਸ ਲਈ ਇਹ ਸਰਕਾਰ ਦਾ ਇੰਨਾ ਵਧੀਆ ਸਟੈਪ ਆ, ਮੇਰੇ ਦਿਲ ਦੀ ਗੱਲ ਆ। ਮੈਂ ਤਾਂ ਬਹੁਤ ਖੁਸ਼ ਹੋ ਰਿਹਾ ਜਦੋਂ ਦਾ ਇਹ ਪਤਾ ਲੱਗਿਆ। ਯਾਰ, ਮੰਗਤਿਆਂ ਦਾ ਦੇਸ਼ ਬਣਾਤਾ ਤੁਹਾਨੇ।
ਇੱਥੋਂ ਤੱਕ ਕਿ ਛੋਟੇ ਬੱਚੇ ਨੇ ਜਿਹੜੇ, ਉਹਨਾਂ ਦਾ ਸ਼ੋਸ਼ਣ ਹੋ ਰਿਹਾ, ਉਹਨਾਂ ਨੂੰ ਕੁੱਟਦੇ ਆ, ਉਹਨਾਂ ਨੂੰ ਮਾਰਦੇ ਆ, ਡਰਾਉਂਦੇ ਆ ਵੀ ਭੀਖ ਮੰਗੋ, ਤੁਹਾਡੀ ਭੀਖ ਅੱਜ ਘੱਟ ਆਈ ਆ।
ਸਰਕਾਰ ਦੇ ਵੱਲੋਂ ਕੁਝ ਦਿਨ ਪਹਿਲਾਂ ਇੱਕ ਹੁਕਮ ਜਾਰੀ ਕੀਤੇ ਗਏ ਹਨ ਕਿ ਜੋ ਸ਼ਹਿਰਾਂ ਪਿੰਡਾਂ ਦੇ ਵਿੱਚ ਅ, ਮੰਗਤੇ ਹਨ, ਆਪਾਂ ਕਹਿੰਦੇ ਹਾਂ ਜਿਨ੍ਹਾਂ ਦਾ ਇੱਕ ਕੰਮ ਹੀ ਹੈ ਮੰਗਣਾ, ਉਹਨਾਂ ਦਾ ਡੀਐਨਏ ਟੈਸਟ ਹੋਣਾ ਚਾਹੀਦਾ, ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਕਿ ਜਿਹੜੇ ਬ- ਉਹ ਹਨ ਹੁੰਦੇ ਹਨ, ਅ, ਅ, ਮਾਤਾਵਾਂ ਭੈਣਾਂ ਹੁੰਦੀਆਂ, ਉਹਨਾਂ ਦੇ ਨਾਲ ਇੱਕ ਛੋਟੇ ਛੋਟੇ ਬੱਚੇ ਹੁੰਦੇ ਹਨ। ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਜ- ਕਿਹੜੇ ਜਿਹੜੇ ਉਹਨਾਂ ਦਾ ਬੱਚੇ ਹੁੰਦੇ ਨੇ, ਕੀ ਉਹ ਬੱਚੇ ਉਹਨਾਂ ਦੇ ਹੀ ਨੇ ਜਾਂ ਸ਼ਾਇਦ ਕਿਸ ਦੇ ਚੱਕੇ ਤੇ ਨਹੀਂ। ਇਸ ਸੰਬੰਧ ਦੇ ਵਿੱਚ ਵੀ ਅੱਜ ਗੱਲ ਕਰਾਂਗੇ ਆਮ ਲੋਕਾਂ ਨਾਲ ਕਿ ਉਹਨਾਂ ਦੀ ਕਿਸ ਤਰ੍ਹਾਂ ਕੀ ਰਾਏ ਹੈ। ਸਾਡੇ ਨਾਲ ਕੁਝ ਆਮ ਲੋਕ ਵੀ ਮੌਜੂਦ ਹੈ। ਅੱਜ ਅਸੀਂ ਪਹੁੰਚੇ Sangroor ਦੇ ਬੱਸ ਸਟੈਂਡ ਤੇ। ਤੁਸੀਂ ਵੇਖ ਸਕਦੇ ਹੋ ਕਿ ਅਕਸਰ ਜਿਹੜੇ ਇਹ ਮੰਗਤੇ ਹੁੰਦੇ ਨੇ ਬੱਸ ਸਟੈਂਡਾਂ ਤੇ ਵੀ ਖਾਸੇ ਦਿਖਦੇ ਹੁੰਦੇ ਨੇ ਜਾਂ ਸਟ- ਰੇਲਵੇ ਸਟੇਸ਼ਨਾਂ ਤੇ। ਸਾਡੇ ਨਾਲ ਕੁਝ ਆਮ ਲੋਕ ਮੌਜੂਦ ਨੇ। ਕੀ ਨਾਮ ਵੀਰੇ?
ਅਮਨਦੀਪ ਮਾਨ ਜੀ।
ਅਮਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਜਿਹੜੇ ਮੰਗਤੇ ਮ- ਅ, ਬੱਸ ਸਟੈਂਡਾਂ ਤੇ ਜਾਂ ਸਟੇਸ਼ਨਾਂ ਤੇ ਜਾਂ ਪਿੰਡਾਂ ਘਰਾਂ ਕਿਤੇ ਵੀ ਫਿਰਦੇ ਨੇ, ਉਹਨਾਂ ਕੋਲੇ ਛੋਟੇ ਛੋਟੇ ਬੱਚੇ ਵੀ ਹੁੰਦੇ, ਉਹਨਾਂ ਨੂੰ ਵੀ ਭੀਖ ਮੰਗਦੇ ਲਾਉਂਦੇ ਆ, ਕਿ ਉਹਨਾਂ ਦਾ ਡੀਐਨਏ ਟੈਸਟ ਹੋਣਾ ਚਾਹੀਦਾ ਹੈ?
ਉਹਨਾਂ ਦਾ ਡੀਐਨਏ ਟੈਸਟ ਬਿਲਕੁਲ ਪ੍ਰੋਪਰ ਹੋਣਾ ਚਾਹੀਦਾ ਜੀ, ਕਿਉਂਕਿ ਉਹਨਾਂ ਜ਼ਰੂਰੀ ਨਹੀਂ ਹੈਗਾ ਵੀ ਉਹ ਬੱਚੇ ਉਹਨਾਂ ਦੇ ਹੀ ਨੇ। ਉਹ ਬੱਚੇ ਕਿਸੇ ਦੇ ਚੋਰੀ ਵੀ ਕੀਤੇ ਹੋ ਸਕਦੇ ਉਹਨਾਂ ਨੇ। ਤੇ ਔਰ ਇਹਨਾਂ ਨੇ ਜੋ ਵੀ ਕੁਝ ਕਰਦੇ ਨੇ, ਰਾਤ ਨੂੰ ਇਹ ਗੁਬਾਰੇ ਵੇਚਦੇ ਨੇ। ਆਪਾਂ ਨੂੰ ਇਹ ਲੱਗਦਾ ਵੀ ਇਹ ਗੁ- ਆਪਦਾ ਅ, ਕੋਈ ਬਿਜ਼ਨਸ ਵਗੈਰਾ ਕਰਦੇ ਨੇ ਜੀ, ਪਰ ਇਹ ਦੂਸਰੇ ਦਿਨ ਸੁਬਾਹ ਆਪਣੇ ਉਹੀ ਬੱਚਿਆਂ ਨੂੰ ਭੀਖ ਮੰਗਣ ਲਾ ਦਿੰਦੇ ਨੇ ਜੀ ਰੋਡਾਂ ਦੇ ਉੱਤੇ। ਜਦੋਂ ਮਰਜ਼ੀ ਤੁਸੀਂ ਦੇਖ ਸਕਦੇ ਹੋਗੇ ਕਿ ਕਦੇ ਕਿਸੇ ਦੀ ਬਨੈਣ ਫੜਦੇ ਨੇ, ਕਦੇ ਕਿਸੇ ਦੀ ਸ਼ਰਟ ਫੜ ਲੈਂਦੇ ਨੇ, ਕਿਸੇ ਦਾ ਕਾਲਰ ਫੜਦੇ ਨੇ ਵੀ ਵੀ ਭਾਈ ਸਾਨੂੰ ਕੁਝ ਪੈਸੇ ਦੇ ਦਿਓ। ਇਹਨਾਂ ਦਾ ਬਹੁਤ ਬੁਰਾ ਹਾਲ ਕਰ ਰੱਖਿਆ ਜੀ ਲੋਕਾਂ ਦਾ ਆਪਣੇ।
ਜੇ ਆਪਾਂ ਇੱਕ ਪਾ- ਦੂਜੇ ਪਾਸੇ ਗੱਲ ਕਰੀ ਜਾਵੇ ਕਿ ਇੱਕ ਇਹ ਕੰਮ ਕਰ ਰਹੇ ਨੇ, ਪਰ ਉਹ ਸ਼ਾਇਦ ਕੀ ਇਹ ਵੀ ਇਹਦਾ ਜਾਂਚ ਦਾ ਵਿਸ਼ਾ ਕਿ ਬੱਚੇ ਇਹਨਾਂ ਦੇ ਨੇ ਕਿ ਕਿਸੇ ਹੋਰ ਦੇ ਨੇ?
ਨਹੀਂ, ਇਹ ਬੱਚੇ ਇਹਨਾਂ ਦੇ ਤਾਂ ਨਹੀਂ ਹੋ ਸਕਦੇ ਜੀ, ਕਿਉਂਕਿ ਕੋਈ ਵੀ ਮਾਂ ਪਿਓ ਆਪਣੇ ਬੱਚੇ ਨੂੰ ਭੀਖ ਮੰਗਣ ਤਾਂ ਨਹੀਂ ਲਾ ਸਕਦਾ। ਜਿੰਨਾ ਮਰਜ਼ੀ ਕੋਈ ਵੀ ਗਰੀਬ ਹੋਵੇ, ਆਪਣੇ ਬੱਚੇ ਨੂੰ ਭੀਖ ਮੰਗਣ ਨਹੀਂ ਲਾ ਸਕਦਾ ਕਦੇ ਵੀ।
ਜੀ ਧੰਨਵਾਦ। ਇਹ ਸਨ ਸਾਡੇ ਨਾਲ ਅਮਨ ਜੀ, ਸਾਡੇ ਨਾਲ ਹੋਰ ਵੀ ਮੌਜੂਦ ਨੇ ਬਲਵੰਤ ਜੀ ਵੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਮਸਕਾਰ।
ਨਮਸਕਾਰ ਜੀ।
ਸਰ ਬਲਵੰਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਆਪਾਂ ਇੱਕ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਕਿ ਜਿਹੜੇ ਇੱਥੇ ਭਿਖਾਰੀ ਨੇ ਜਾਂ ਮੰਗਤੇ ਉਹਨਾਂ ਦਾ ਡੀਐਨਏ ਟੈਸਟ ਹੋਵੇ, ਜਿਹੜੇ ਉਹਨਾਂ ਦੇ ਬੱਚੇ ਨਾਲ ਹੁੰਦੇ ਨੇ?
ਦੇਖੋ ਜੀ, ਇਹ ਮੁੱਦਾ ਤੁਹਾਡੇ ਚੈਨਲ ਨੇ ਚੱਕਿਆ, ਪਹਿਲਾਂ ਤਾਂ ਮੈਂ ਸ਼ੁਕਰ ਕਰਦਾ ਵੀ ਤੁਸੀਂ ਬਹੁਤ ਵਧੀਆ ਮੁੱਦਾ ਚੱਕਿਆ। ਗੱਲ ਚੱਲੀ ਅੰਮ੍ਰਿਤਸਰ ਤੋਂ, ਉਦੋਂ ਪਹਿਲਾਂ ਇੱਕ ਸੱਤ ਮਹੀਨਿਆਂ ਦਾ ਬੱਚਾ ਲੁਧਿਆਣੇ ਤੋਂ ਮਤਲਬ ਗੁੰਮ ਹੋ ਗਿਆ ਸੀ। ਇਹ ਕਿਸੇ ਵਧੀਆ ਬੰਦੇ ਦੀ ਸੋਚ ਹੈ ਇਹ। ਉਹਨੇ ਦੇਖਿਆ ਵੀ ਜਿਹੜੇ ਵੱਡੇ ਵੱਡੇ ਸ਼ਹਿਰਾਂ 'ਚ, ਜਿਵੇਂ ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਵੀ ਉੱਥੇ ਜਿਹੜੇ ਨਾ ਗੋਦੀ ਬੱਚਾ ਚੱਕਿਆ ਹੁੰਦਾ, ਬੰਨਿਆ ਹੁੰਦਾ ਨਾਲ, ਉਹ ਬੱਚਾ ਨਾ ਤਾਂ ਰੋਂਦਾ ਨਾ ਹੱਸਦਾ। ਇਹਦਾ ਮਤਲਬ ਵੀ ਬੱਚਾ ਉਹਦਾ ਜਾਂ ਕਿਸੇ ਦਾ ਹੋਰ ਹੈ ਜਾਂ ਕਿਰਾਏ ਤੇ ਲੈ ਕੇ ਆਂਦਾ। ਇੱਥੋਂ ਇੱਕ ਸ਼ੱਕ ਪੈਦਾ ਹੋਇਆ। ਜਿਹੜਾ ਡੀਐਨਏ ਟੈਸਟ ਕਰਾ ਰਹੇ ਨੇ ਬਹੁਤ ਵਧੀਆ। ਇਹ ਇੱਕ ਬਹੁਤ ਵੱਡਾ, ਜਿਹੜੇ ਭਿਖਾਰੀ ਨੇ ਨਾ, ਜਿਹੜੇ ਅਸੀਂ ਲੋਕ ਆ, ਅਸੀਂ ਤਰਸ ਕਰ ਜਾਂਦੇ ਆ ਵੀ ਚੱਲ ਯਾਰ ਇਹਨੂੰ ਪੈਸੇ ਦੇ ਦਿਓ, ਦਸ ਦੇ ਦਿਓ, ਵੀਹ ਦੇ ਦਿਓ, ਰੋਟੀ ਖਾ ਲੂ, ਕੁਛ ਹੋਰ ਖਾ ਲੂ। ਅਸੀਂ ਵੀ ਉੱਥੇ ਗਲਤ ਆ। ਸਾਨੂੰ ਨਗਦ ਪੈਸੇ ਭਿਖਾਰੀ ਨੂੰ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਉਹਨੂੰ ਰੋਟੀ ਖਵਾ ਦਿਓ, ਉਹਨੂੰ ਚਾਹ ਪਿਆ ਦਿਓ। ਉੱਥੋਂ ਇੱਕ ਕ੍ਰਾਈਮ ਪੈਦਾ ਹੁੰਦਾ ਹੈ। ਮੈਂ ਤਾਂ ਇੱਕ ਦਿਨ ਸਟੋਰੀ ਪੜ੍ਹ ਰਿਹਾ ਸੀਗਾ, ਕਹਿੰਦੇ ਬਹੁਤ ਵੱਡਾ ਗਰੋਹ ਹੈ, ਉਹਨਾਂ ਨੂੰ ਸਵੇਰੇ ਭਿਖਾਰੀਆਂ ਨੂੰ ਗੱਡੀ 'ਚ ਬਿਠਾਉਂਦੇ ਨੇ, ਆਟੋ 'ਚ ਬਿਠਾਉਂਦੇ, ਕਿਸੇ ਹੋਰ ਚੌਂਕਾਂ ਚਲਾ ਕੇ ਗਾਹਾਂ ਗਾਹਾਂ ਜਾਈ ਜਾਂਦੇ ਨੇ। ਸ਼ਾਮ ਨੂੰ ਉਹ ਫਿਰ ਉਹਨਾਂ ਨੂੰ ਫੇਰ ਇਕੱਠੇ ਕਰ ਲੈਂਦੇ, ਉਹਨਾਂ ਤੋਂ ਪੈਸੇ ਲੈ ਲੈਂਦੇ ਨੇ। ਇੱਥੋਂ ਤੱਕ ਕਿ ਛੋਟੇ ਬੱਚੇ ਨੇ ਜਿਹੜੇ, ਉਹਨਾਂ ਦਾ ਸ਼ੋਸ਼ਣ ਹੋ ਰਿਹਾ, ਉਹਨਾਂ ਨੂੰ ਕੁੱਟਦੇ ਆ, ਉਹਨਾਂ ਨੂੰ ਮਾਰਦੇ ਆ, ਡਰਾਉਂਦੇ ਆ ਵੀ ਭੀਖ ਮੰਗੋ, ਤੁਹਾਡੀ ਭੀਖ ਅੱਜ ਘੱਟ ਆਈ ਹੈ। ਕਈ ਫਿਲਮਾਂ ਦੇ ਵਿੱਚ ਵੀ ਆਪਾਂ ਵੇਖ ਲੈਂਦੇ ਆ, ਪਰ ਉਹੀ ਗੱਲਾਂ ਇੱਥੇ ਬਾਜ਼ਾਰਾਂ 'ਚ ਸੱਚ ਹੋ ਰਹੀਆਂ ਨੇ। ਮੈਂ ਆਪਣੀ ਇੱਕ ਤੁਹਾਨੂੰ ਗੱਲ ਦੱਸਦਾ, ਤਿੰਨ ਕੁ ਸਾਲ ਪਹਿਲਾਂ ਦੀ ਗੱਲ ਆ, ਅੰਮ੍ਰਿਤਸਰ ਜਦੋਂ ਆਪਾਂ ਬਾਹਰ ਨਿਕਲਦੇ ਆ ਹਰਿਮੰਦਰ ਸਾਹਿਬ ਤੋਂ ਪਰਲੇ ਪਾਸੇ ਬਾਬਾ ਅਟੱਲ ਵਾਲੇ, ਉੱਥੇ ਇੱਕ ਬੰਦਾ ਪਿਆ ਸੀ, ਉਹਦੀ ਲੱਤ ਨੂੰ ਪਲਸਤਰ ਲੱਗਿਆ ਹੋਇਆ ਸੀ। ਮੈਂ ਕਿਹਾ ਯਾਰ ਬਹੁਤ ਔਖਾ ਹੈ। ਮੈਂ ਉਹਨੂੰ ਕਿਹਾ ਤਾਂ ਇਲਾਜ ਕਰਾ। ਹਾਂ ਕਹਿੰਦਾ ਕਰਾਇਆ, ਮੈਂ ਕਰਾਇਆ, ਮੈਨੂੰ ਇੱਕ ਖੜਾ ਚੜਾ ਲਿਆ, ਮੈਂ ਵੀ ਦਸ ਰੁਪਏ ਦੇ ਦਿੱਤੇ। ਚਾਰ ਕੁ ਮਹੀਨਿਆਂ ਬਾਅਦ ਮੈਂ ਫੇਰ ਗਿਆ, ਉਹੀ ਬੰਦਾ, ਉਹੀ ਗੱਲ, ਉਹੀ ਫੌੜੀ ਲਈ ਬੈਠਾ, ਉੱਤੇ ਪਲਸਤਰ। ਮੈਂ ਕਿਹਾ ਵੀ ਚੱਲ ਤੇਰੇ ਨੂੰ ਠੀਕ ਕਰਾਉਣੇ ਆ, ਤੂੰ ਚਾਰ ਮਹੀਨੇ ਪਹਿਲਾਂ ਤੇਰੇ ਐਂ ਪਲਸਤਰ ਲਾਈ ਬੈਠਾ ਸੀਗਾ, ਅੱਜ ਵੀ ਲਾਈ ਬੈਠਾ, ਹਸਪਤਾਲ ਲੈ ਕੇ ਚੱਲਿਆ। ਕਹਿੰਦਾ ਇਲਾਜ ਨਹੀਂ ਕਰਦੇ। ਮੈਂ ਕਿਹਾ ਮੈਂ ਕਰਾਊਂਗਾ। ਹੋਰ ਬੰਦੇ ਇਕੱਠੇ ਹੋ ਗਏ, ਸਰਦਾਰ ਜੀ ਛੱਡੋ ਜੀ ਤੁਸੀਂ ਕੀ ਲੈਣਾ, ਸਰਦਾਰ ਜੀ ਛੱਡੋ ਜੀ ਤੁਸੀਂ ਕੀ ਲੈਣਾ, ਮੰਗਦਾ ਮੰਗੀ ਜਾਣ ਦਿਓ। ਉੱਥੇ ਸਾਡੇ ਸਮਾਜ ਦੇ ਵਿੱਚ ਵੀ ਮਤਲਬ ਵਧੀਆ ਸੋਚ ਪੈਦਾ ਹੋਣੀ ਚਾਹੀਦੀ ਹੈ। ਜਿਹੜੇ ਨਗਦ ਪੈਸੇ ਦਿੰਦੇ ਅਸੀਂ ਗਲਤ ਹੈ। ਭਿਖਾਰੀ ਨੇ ਜਿਹੜੇ ਅੱਡੇ 'ਚ ਲਾ ਲਓ ਤੁਸੀਂ, ਔਰਤਾਂ ਨੇ ਦੋ ਤਿੰਨ ਜਾਂ ਬੱਚੇ ਨੇ, ਮਤਲਬ ਉਹ ਜਦੋਂ ਮੰਗਦੇ ਆ ਨਾ, ਸਾਨੂੰ ਖੁਦ ਨੂੰ ਜੇ ਅਸੀਂ ਨਹੀਂ ਦਿੰਦੇ ਤਾਂ ਵੀ ਸ਼ਰਮ ਆਉਂਦੀ ਹੈ। ਇਹਦੇ ਉੱਤੇ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਵਧੀਆ ਕੀਤਾ। ਸਾਨੂੰ ਸਾਰਿਆਂ ਨੂੰ ਇਸ ਉਪਰਾਲੇ ਦਾ ਮਤਲਬ ਸਹਿਯੋਗ ਕਰਨਾ ਚਾਹੀਦਾ, ਖਾਸ ਕਰਕੇ ਜਿਹੜੇ ਛੋਟੇ ਬੱਚੇ ਕੁੱਥੜ ਕੁੱਛੜ ਦੇ ਵਿੱਚ ਚੱਕ ਕੇ ਉਹ ਤੁਰੇ ਫਿਰਦੇ ਨੇ, ਉਹਨਾਂ ਨੇ ਬੱਚੇ ਅਗਵਾ ਕੀਤੇ ਵੀ ਹੋ ਸਕਦੇ ਨੇ, ਕਿਰਾਏ ਤੇ ਲੈਂਦੇ ਵੀ ਹੋ ਸਕਦੇ ਨੇ, ਗੁਆਂਢੀਆਂ ਦੇ ਹੋ ਸਕਦੇ ਨੇ। ਮਤਲਬ ਡੀਐਨਏ ਟੈਸਟ ਜਿਹੜਾ ਹੋ ਰਿਹਾ ਉਹ ਬਹੁਤ ਵਧੀਆ ਹੋ ਰਿਹਾ।
ਬਲਵੰਤ ਜੀ, ਜੇ ਗੱਲ ਕਰੀ ਜਾਵੇ ਕਿ ਤੁਹਾਡੀ ਗੱਲ ਠੀਕ ਹੈ ਕਿ ਇੱਕ ਭੀਖ ਭਿਖਾਰੀ ਨੂੰ ਭੀਖ ਦੇਣਾ ਇੱਕ ਆਪਾਂ ਵੀ ਜੁਰਮ ਦੇ ਹੱਕ ਭਾਗੀਦਾਰ ਬਣਦੇ ਆ, ਪਰ ਕਿਤੇ ਨਾ ਕਿਤੇ ਜਿਹੜੇ ਮਾਨਵ ਤਸਕਰੀ, ਜਿਵੇਂ ਕਹਿੰਦੇ ਕਿ ਬੱਚੀ ਜੇ ਮੰਨ ਲਓ ਕਿਸੇ ਦੀ ਕੋਈ ਲੜਕੀ ਹੈ, ਉਹ ਕੁਛ ਟਾਈਮ ਤੱਕ ਤਾਂ ਛੋਟੇ ਹੁੰਦੇ ਤੱਕ ਤਾਂ ਭੀਖ ਮੰਗਾਉਂਦੇ ਨੇ, ਉਸ ਤੋਂ ਬਾਅਦ ਫਿਰ ਉਸ ਨੂੰ ਜਿਸਮ ਫਰੋਸ਼ੀ ਦੇ ਵੀ ਧੰਦੇ 'ਚ ਪੈ ਜਾਂਦਾ।
ਬਹੁਤ ਮਾੜੀ ਗੱਲ ਹੈ ਜੀ, ਬਹੁਤ ਹੀ। ਤੁਹਾਡਾ ਮੈਂ ਗੱਲ ਸੁਣ ਕੇ, ਪਹਿਲਾਂ ਵੀ ਇਹ ਗੱਲਾਂ ਚੱਲਦੀਆਂ ਨੇ, ਸ਼ੋਸ਼ਣ ਬੱਚਿਆਂ ਦਾ ਵੀ ਹੋ ਰਿਹਾ, ਬੱਚੀਆਂ ਦਾ ਵੀ ਹੋ ਰਿਹਾ ਛੋਟੀ ਉਮਰ ਦੇ ਵਿੱਚ। ਮੈਂ ਹੁਣ ਕੀ ਕਹਾਂ, ਸੁਰਜੀਤ ਪਾਤਰ ਦੀਆਂ ਗੱਲਾਂ ਯਾਦ ਆ ਜਾਂਦੀਆਂ ਨੇ, ਕੁਝ ਕਿਹਾ ਤੇ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤੇ ਸ਼ਮਾਦਾਨ ਕੀ ਕਹਿਣਗੇ। ਪਰ ਸਾਡੇ ਸਮਾਜ ਨੂੰ ਇਸ ਵਿਸ਼ੇ ਤੇ ਵੱਧ ਤੋਂ ਵੱਧ ਸੋਚਣਾ ਚਾਹੀਦਾ, ਵੱਧ ਤੋਂ ਵੱਧ ਇਹਨਾਂ ਦਾ ਖਿਆਲ ਰੱਖਣਾ ਚਾਹੀਦਾ, ਭਿਖਾਰੀ ਕਿੱਥੋਂ ਆਉਂਦੇ ਨੇ, ਇਹਨਾਂ ਦੀ ਦੇਖ ਰੇਖ ਕੌਣ ਕਰਦਾ, ਇਹਨਾਂ ਦੇ ਪੈਸੇ ਕੌਣ ਇਹਨਾਂ ਤੋਂ ਫੜਦਾ, ਇਹ ਰਹਿੰਦੇ ਕਿੱਥੇ ਨੇ, ਛੱਡ ਕੇ ਕੌਣ ਜਾਂਦਾ ਤੇ ਲੈ ਕੇ ਕੌਣ ਜਾਂਦਾ। ਇਹ ਸਾਨੂੰ ਸਾਰਿਆਂ ਨੂੰ ਹੀ ਆਪਣਾ ਆਪਣਾ ਸਮਾਂ ਕੱਢ ਕੇ ਲਾਉਣਾ ਪਊਗਾ, ਤਾਂ ਕਰਕੇ ਬੱਚਿਆਂ ਦਾ ਜਿਹੜਾ, ਖਾਸ ਕਰਕੇ ਬੱਚੀਆਂ ਦਾ ਜਿਹੜਾ ਸ਼ੋਸ਼ਣ ਹੈ ਉਹ ਹੋਣਾ ਬੰਦ ਹੋ ਜਾਵੇ।
ਬਲਵੰਤ ਜੀ, ਦੂਜੇ ਪਾਸੇ ਗੱਲ ਕਰੀ ਜਾਵੇ ਕਿ ਇਹ ਕੋਈ ਗਰੀਬ ਨਹੀਂ ਹੈਗੇ। ਜੇ ਇਹਨਾਂ ਦੀ ਤੁਸੀਂ ਪੁ- ਪੈਸਿਆਂ ਦੀ ਜਾਂਚ ਕਰੋ ਜਾਂ ਕਿਸੇ ਕਹਿੰਦੇ ਕਿ ਸਰਕਾਰ ਜੇ ਜਾਂਚ ਕਰੇ ਤਾਂ ਇਹਨਾਂ ਕੋਲ ਕਰੋੜਾਂ ਰੁਪਈਆ।
ਆ ਇੱਥੇ ਹੁਣ ਇੱਕ ਆਹ ਜਿਹੜਾ ਐਸਡੀਐਮ ਦਾ ਦਫ਼ਤਰ ਹੈ, ਇੱਥੇ ਇੱਕ ਲੇਡੀ ਜੋ ਰੋਜ਼ਾਨਾ ਭੀਖ ਮੰਗਦੀ ਹੈ। ਉਹ ਮੈਨੂੰ ਪਤਾ ਲੱਗਿਆ ਇੱਧਰ ਗੰਗਾ ਰਾਮ ਬਸਤੀ 'ਚ ਰਹਿੰਦੀ ਹੈ, ਘਰੇ ਉਹਨਾਂ ਦੇ ਏਸੀ ਲੱਗੇ ਹੋਏ ਨੇ। ਕੀ ਕਰੋਗੇ ਉੱਥੇ ਤੁਸੀਂ? ਉਹ ਉੱਥੇ ਛੱਡਦੀ ਨਹੀਂ, ਹਰੇਕ ਦੇ ਗਲ ਪੈ ਜਾਂਦੀ ਹੈ। ਵੀ ਜਿਹੜੀ ਅਸੀਂ ਨਗਦ ਭੀਖ ਦਿੰਦੇ ਆ, ਸਾਨੂੰ ਆਪਦੇ ਆਪ ਹੀ ਬੰਦ ਕਰ ਦੇਣੀ ਚਾਹੀਦੀ ਹੈ। ਚੁਆਨੀ ਅਠਾਨੀ ਰੁਪਈਆ ਜਾਂ ਅਸੀਂ ਦਸ ਰੁਪਈਏ ਵੀਹ ਰੁਪਈਏ ਦਿੰਦੇ ਆ, ਸਾਨੂੰ ਪੈਸੇ ਨਹੀਂ ਦੇਣੇ ਚਾਹੀਦੇ, ਉਹਨੂੰ ਰੋਟੀ ਖਵਾ ਦਿਓ, ਚਾਹ ਪਿਆ ਦਿਓ ਬਸ।
ਜੀ ਧੰਨਵਾਦ। ਇਹ ਤਾਂ ਸਾਡੇ ਨਾਲ ਬਲਵੰਤ ਸਿੰਘ ਜੀ, ਹੋਰ ਵੀ ਸਾਡੇ ਨਾਲ ਹੋਰ ਵੀ ਸੱਜਣ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਨੇ। ਨਮਸਕਾਰ ਵੀਰ।
ਹਾਂਜੀ, ਰਾਮ ਰਾਮ ਜੀ।
ਕੀ ਨਾਮ ਵੀਰੇ?
ਰੋਸ਼ਨ ਗਰਗ ਜੀ।
ਰੋਸ਼ਨ ਜੀ, ਕਿਸ ਤਰ੍ਹਾਂ ਦੇ ਦਿਓ ਜਿਹੜਾ ਇੱਕ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ, ਕੀ ਚੰਗਾ ਹੈ ਕਿ ਕੀ ਮਾੜਾ ਹੈ?
ਮੈਂ ਤਾਂ ਇਸ ਉਪਰਾਲੇ ਦੀ ਜਿੰਨੀ ਤਾਰੀਫ ਕਰਦਾ ਵਾਂ ਉਹ ਘੱਟ ਆ, ਕਿਉਂਕਿ ਬਹੁਤ ਹੀ ਵਧੀਆ ਉਪਰਾਲਾ ਅਤੇ ਮੈਂ ਖੁਦ ਕਦੇ ਭਿਖਾਰੀ ਨੂੰ ਭੀਖ ਨਹੀਂ ਦਿੰਦਾ, ਕਿਉਂਕਿ ਇਹ ਬਹੁਤ ਵੱਡਾ ਕ੍ਰਾਈਮ ਆ, ਇਹ ਬਹੁਤ ਵੱਡੇ ਵੱਡੇ ਲੈਵਲ ਦਾ ਸਕੈਂਡਲ ਆ, ਗਰੋਹ ਆ, ਜਿਹੜੇ ਕਿ ਬੱਚਿਆਂ ਨੂੰ ਕਿਡਨੈਪ ਕਰਕੇ ਭੀਖ ਮੰਗਾਉਂਦੇ ਨੇ ਅਤੇ ਉਹਨਾਂ ਦੇ ਬਹੁਤ ਜ਼ੁਲਮ ਕਰਦੇ ਨੇ। ਇਹ ਛੋਟੇ ਹੁੰਦੇ ਸਾਨੂੰ ਫਿਲਮਾਂ 'ਚ ਵੀ ਦੇਖਦੇ ਸੀ, ਦਿਖਾਇਆ ਜਾਂਦਾ ਵੀ ਇਸ ਤਰ੍ਹਾਂ ਦੇ ਵੱਡੇ ਵੱਡੇ ਸ਼ਹਿਰਾਂ 'ਚ, ਬੰਬੇ ਵਰਗੇ ਸ਼ਹਿਰਾਂ 'ਚ ਬੱਚਿਆਂ ਨੂੰ ਕਿਡਨੈਪ ਕਰਕੇ ਉਹਨਾਂ ਦੇ ਹੱਥ ਪੈਰ ਕੱਟ ਦਿੱਤੇ ਜਾਂਦੇ ਨੇ ਅਤੇ ਉਹਨਾਂ ਤੋਂ ਭੀਖ ਮੰਗਾਈ ਜਾਂਦੀ ਹੈ। ਮੈਂ ਤਾਂ ਇੱਕ ਕਦਮ ਹੋਰ ਇਹਨੂੰ ਅੱਗੇ ਵਧਾਉਣ ਨੂੰ ਕਹਿੰਦਾ ਸਰਕਾਰ ਨੂੰ ਵੀ ਕਾਨੂੰਨ ਇੰਨੇ ਸਖਤ ਬਣਾਓ ਤਾਂ ਕਿ ਕੋਈ ਭੀਖ ਮੰਗਣ ਬਾਰੇ ਸੋਚੇ ਵੀ ਨਾ, ਅਤੇ ਡੀ ਐਨ ਏ ਟੈਸਟ ਤੋਂ ਇਲਾਵਾ ਇਹਨਾਂ ਨੂੰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਜਿਹੜੇ ਲੋਕ ਇਸ ਤਰ੍ਹਾਂ ਦੇ ਕੰਮ ਕਰਦੇ ਨੇ। ਹੁਣ ਮੈਂ ਬਾਬਾ ਸਾਹਿਬ ਨਗਨ ਸਾਹਿਬ ਦਾਸ ਦਾ ਮੈਂਬਰ ਹਾਂ, ਅਸੀਂ ਉੱਥੇ ਬਾਹਰ ਬੋਰਡ ਵੀ ਲਾਇਆ ਹੋਇਆ ਵੀ ਬੱਚਿਆਂ ਨੂੰ ਭੀਖ ਦੇ ਕੇ ਤੁਸੀਂ ਕ੍ਰਾਈਮ 'ਚ ਵਾਧਾ ਕਰਦੇ ਹੋ। ਮੈਂ ਕਦੇ ਵੀ ਕਿਸੇ ਨੂੰ ਭੀਖ ਨਹੀਂ ਦਿੰਦਾ, ਕਿਸੇ ਨੂੰ ਰੋਜ਼ਗਾਰ ਦੇ ਸਕਦਾ ਪਰ ਮੈਂ ਭੀਖ ਨਹੀਂ ਦੇ ਸਕਦਾ। ਇਸ ਲਈ ਇਹ ਸਰਕਾਰ ਦਾ ਇੰਨਾ ਵਧੀਆ ਸਟੈਪ ਆ, ਮੇਰੇ ਦਿਲ ਦੀ ਗੱਲ ਆ ਇਹ। ਮੈਂ ਤਾਂ ਬਹੁਤ ਖੁਸ਼ ਹੋ ਰਿਹਾ ਜਦੋਂ ਦਾ ਇਹ ਪਤਾ ਲੱਗਿਆ। ਯਾਰ ਮੰਗਤਿਆਂ ਦਾ ਦੇਸ਼ ਬਣਾਤਾ ਤੁਹਾਨੇ, ਕੀ ਆਪਣਾ ਇਹ ਇਹ ਆਪਣਾ ਕਲਚਰ ਹੈ ਵੀ ਭੀਖ ਮੰਗੋ? ਦਸ ਇੱਕ ਜਵਾਕ ਕੁੱਛੜ ਦੇ ਵਿੱਚ, ਇੱਕ ਢਿੱਡ ਦੇ ਵਿੱਚ ਤਿੰਨ ਚਾਰ ਨਾਲ ਲਈ ਫਿਰਦੇ ਹੋ। ਇਹ ਕ੍ਰਾਈਮ ਤੋਂ ਇਲਾਵਾ ਪੋਪੂਲੇਸ਼ਨ ਵੀ ਵਧਾ ਰਹੇ ਨੇ, ਪੰਜ ਪੰਜ ਜਵਾਕ ਜੰਮ ਕੇ ਉਹਨਾਂ ਨੂੰ ਭੀਖ ਦੇ ਰਸਤੇ ਤੇ ਤੋਰ ਰਹੇ ਨੇ। ਇਹ ਬਹੁਤ ਵਧੀਆ ਕਦਮ ਆ, ਇਹਦੀ ਆਪਾਂ ਨੂੰ ਸਭ ਨੂੰ ਸ਼ਲਾਘਾ ਕਰਨੀ ਚਾਹੀਦੀ ਆ, ਕਿਉਂਕਿ ਸਰਕਾਰ ਜੇ ਸਖਤ ਨਹੀਂ ਹੋਊਗੀ ਤਾਂ ਆਪਣੇ ਉਰੇ ਕ੍ਰਾਈਮ ਵੀ ਵਧਣਗੇ, ਇਸ ਤਰ੍ਹਾਂ ਦੇ ਜਿਹੜੇ ਭਿਖਾਰੀ ਨੇ ਉਹ ਵੀ ਵਧਣਗੇ। ਸਰਕਾਰ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਹੈ। ਬਹੁਤ ਵਧੀਆ ਕਦਮ ਹੈ ਜੀ।
ਰੋਸ਼ਨ ਜੀ, ਤੁਹਾਨੂੰ ਨਹੀਂ ਲੱਗਦਾ ਕਿ ਯਾਰ ਚਲੋ ਇਹਨਾਂ ਨੇ ਜਵਾਕ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਚਾਰ ਚਾਰ ਪੰਜ ਪੰਜ ਜਵਾਕ ਨੇ, ਕੀ ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਵੀ ਡੈੱਡ ਹੋ ਰਿਹਾ, ਡਾਰਕ 'ਚ ਜਾ ਰਿਹਾ? ਕਿਉਂਕਿ ਉਹਨਾਂ ਨੂੰ ਤਾਂ ਅੱਗੇ ਹੈ ਨਹੀਂ, ਉਹਨਾਂ ਨੂੰ ਤਾਂ ਬਸ ਇਹੀ ਹੈ ਕਿ ਅਸੀਂ ਤਾਂ ਭੀਖ ਮੰਗਣੀ ਹੈ, ਗੱਲ ਖਤਮ।
ਤੁਹਾਨੂੰ ਪਤਾ ਭਾਰਤ ਦੀ ਇਸ ਟਾਈਮ ਸਭ ਤੋਂ ਵੱਡੀ ਸਮੱਸਿਆ ਕੀ ਆ? ਪੋਪੂਲੇਸ਼ਨ। ਭਾਰਤ ਕੋਲ ਦੁਨੀਆ ਦੀ ਦੋ ਪਰਸੈਂਟ ਭੂਮੀ ਆ ਤੇ ਅਠਾਰਾਂ ਪਰਸੈਂਟ ਆਬਾਦੀ ਆ, ਕਿੱਥੋਂ ਭਲਾ ਹੋ ਜਾਊਗਾ? ਜਿਹੜੇ ਨੈਚੁਰਲ ਰਿਸੋਰਸ ਨੇ ਉਹ ਚਾਲੀ ਕਰੋੜ ਲੋਕਾਂ ਲਈ ਨੇ। ਹੁਣ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਛੇ ਛੇ ਜਵਾਕ ਜੰਮ ਰਹੇ ਨੇ, ਦੇਸ਼ ਤੇ ਭਾਰ ਨੇ। ਮੈਂ ਤਾਂ ਉਹਨਾਂ ਨੂੰ ਭਾਰ ਸਮਝਦਾ। ਚਾਈਨਾ ਨੇ ਡਿਵੈਲਪਮੈਂਟ ਤੋਂ ਪਹਿਲਾਂ ਆਪਣੀ ਪੋਪੂਲੇਸ਼ਨ ਕੰਟਰੋਲ ਕੀਤੀ ਹੈ। ਇੱਕ ਕਿਲੋਮੀਟਰ ਦੇ ਵਿੱਚ ਜੇ ਸੌ ਤੋਂ ਵੱਧ ਬੰਦਾ ਰਹਿ ਰਿਹਾ ਤਾਂ ਉੱਥੇ ਹਵਾ ਦੀ ਵੀ ਕਮੀ ਹੋਊਗੀ, ਖਾਣ ਪੀਣ ਦੀ ਵੀ ਕਮੀ ਹੋਊਗੀ, ਦੁੱਧ ਦੀ ਵੀ ਕਮੀ ਹੋਊਗੀ। ਭਾਰਤ ਪੰਜਾਬ ਦੇ ਵਿੱਚ ਸਾਢੇ ਪੰਜ ਸੌ ਬੰਦਾ ਰਹਿ ਰਿਹਾ ਇੱਕ ਕਿਲੋਮੀਟਰ 'ਚ, ਕਿੱਥੋਂ ਤੁਸੀਂ ਦੁੱਧ ਪੂਰਾ ਕਰ ਦਾਂਗੇ? ਫਿਰ ਇਹ ਲੋਕ ਸਹੂਲਤਾਂ ਲਈ ਜਾਂਦੇ ਨੇ। ਕੋਈ ਵੀ ਬੰਦਾ ਆਪਣਾ ਭਲਾ ਜਿੰਨਾ ਤੱਕ ਆਪ ਨਹੀਂ ਕਰਦਾ ਨਾ, ਓਨਾ ਚਿਰ ਤੱਕ ਉਹ ਸੁਧਾਰ ਨਹੀਂ ਕਰ ਸਕਦਾ। ਦੋ ਬੱਚੇ ਵਾਲੇ ਗਰੀਬ ਜਵਾਕ ਪੇਰੈਂਟਸ ਵੀ ਵਧੀਆ ਸਕੂਲਾਂ 'ਚ ਪੜ੍ਹਾ ਰਹੇ ਨੇ, ਪਰ ਵੱਧ ਇਨਕਮ ਵਾਲੇ ਪੰਜ ਪੰਜ ਜਵਾਕਾਂ ਵਾਲੇ ਭੀਖ ਮੰਗਾ ਰਹੇ ਨੇ। ਇਸ ਲਈ ਸਰਕਾਰ ਨੂੰ ਇਸ 'ਤੇ ਬਹੁਤ ਸਖਤੀ ਕਰਨ ਦੀ ਲੋੜ ਆ। ਬਹੁਤ ਹੀ ਮੈਂ ਤਾਂ ਬਹੁਤ ਖੁਸ਼ ਹਾਂ ਯਾਰ, ਇਹ ਬਹੁਤ ਵਧੀਆ ਕੰਮ ਕੀਤਾ ਵੀ ਮੈਨੂੰ ਤਾਂ ਮੇਰੇ ਦਿਲ ਦੀ ਗੱਲ ਕਰ ਲਈ ਇਹਨਾਂ ਨੇ, ਸਰਕਾਰ ਨੇ।
ਰੋਸ਼ਨ ਜੀ, ਤੁਹਾਡੀ ਗੱਲ ਬਚਾ ਲਿਆ ਮੈਨੂੰ। ਨਹੀਂ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਯਾਰ ਸਰਕਾਰ ਵੀ ਇਹ ਗੱਲ ਦੀ ਜ਼ਿੰਮੇਵਾਰ ਹੈ ਕਿ ਆਪਣੀਆਂ ਵੋਟਾਂ ਦੇ ਖਾਤਰ ਮੰਨ ਲਓ ਕੋਈ ਆਂਧਰਾ ਪ੍ਰਦੇਸ਼, ਕੋਈ ਕਿਤੋਂ ਆਇਆ, ਆ ਕੇ ਸੰਗਰੂਰ 'ਚ ਆਧਾਰ ਕਾਰਡ ਬਣਾ ਲੈਂਦਾ?
ਬਹੁਤ, ਮੈਂ ਕਹਿੰਦਾ ਜੀ ਪੰਜਾਬ ਦਾ ਡੀਐਨਏ ਚੇਂਜ ਕਰ ਰਹੇ ਨੇ ਇਹ, ਪੰਜਾਬ ਦੀ ਜਿਓਗ੍ਰਾਫੀ ਚੇਂਜ ਕਰ ਰਹੇ ਨੇ। ਕੋਈ ਨਿਯਮ ਹੋਣਾ ਚਾਹੀਦਾ। ਆਪਾਂ ਕੈਨੇਡਾ ਜਾਂਦੇ ਹਾਂ, ਪੰਦਰਾਂ ਵੀਹ ਵੀਹ ਲੱਖ ਰੁਪਏ ਲੈ ਕੇ ਜਾਂਦੇ ਹਾਂ, ਫਿਰ ਆਪਾਂ ਸਭ ਤੋਂ ਕਰੀਮ ਬੰਦੇ ਉੱਥੇ ਜਾਂਦੇ ਨੇ। ਉਰੇ ਤੁਸੀਂ ਜਿਹੜਾ ਆ ਰਿਹਾ ਉਰੇ ਰਾਸ਼ਨ ਕਾਰਡ ਬਣਾ ਕੇ ਉਰੇ ਸਹੂਲਤਾਂ ਲੈ ਰਿਹਾ, ਔਰ ਉਰੇ ਕ੍ਰਾਈਮ ਵੱਧ ਰਹੇ ਨੇ। ਤੁਸੀਂ ਦੇਖੋਗੇ ਜਿੰਨੇ ਕ੍ਰਾਈਮ ਹੋ ਰਹੇ ਨੇ, ਜੋ ਅੱਸੀ ਪਰਸੈਂਟ ਤੋਂ ਵੱਧ ਬਾਹਰਲੀਆਂ ਸਟੇਟਾਂ ਵਾਲੇ ਆ ਰਹੇ ਨੇ, ਉਹਨਾਂ ਦੇ ਸਹੀ ਨਾਮ ਨਹੀਂ ਪਤਾ। ਮੈਂ ਕਹਿੰਦਾ ਸਰਕਾਰ ਨੂੰ ਇਸ 'ਤੇ ਬਹੁਤ ਸਖਤ ਕਦਮ ਉਠਾਉਣਾ ਚਾਹੀਦਾ। ਜ਼ੀਰਕਪੁਰ ਵਗ ਜਾਓ, ਲੁਧਿਆਣੇ ਵਗ ਜਾਓ ਤੁਸੀਂ, ਇਹ ਪ੍ਰਵਾਸੀ ਬੰਦਿਆਂ ਦੇ ਮੁਕਾਬਲੇ ਖੜ੍ਹਦੇ ਨਹੀਂ, ਕਿਤੇ ਵੀ ਨਹੀਂ ਖੜ੍ਹਦੇ, ਇਸ ਨੂੰ ਫੜ ਕੇ ਕੁੱਟਦੇ ਨੇ। ਇਸ ਲਈ ਪੰਜਾਬ ਨੂੰ ਜੇ ਬਚਾਉਣਾ, ਪ੍ਰਵਾਸੀਆਂ 'ਤੇ ਰੋਕ ਲਗਾਉਣੀ ਪਊਗੀ, ਕੋਈ ਲਿਮਟ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਜਿੰਨੇ ਮਰਜ਼ੀ ਆਓ, ਜਿੰਨੇ ਮਰਜ਼ੀ ਉਰੇ। ਯਾਰ ਇਹ ਕੋਈ ਕੂੜਾ ਘਰ ਥੋੜ੍ਹੀ ਆ ਵੀ ਤੁਸੀਂ ਉਰੇ ਜਿੰਨਾ ਮਰਜ਼ੀ ਗੰਦ ਸਿੱਟੀ ਜਾਓ। ਇਸ ਲਈ ਕੋਈ ਲਿਮਟ ਚਾਹੀਦੀ ਆ, ਹਰ ਇੱਕ ਚੀਜ਼ ਦੀ ਲਿਮਟ ਹੁੰਦੀ ਆ। ਹਿਮਾਚਲ 'ਚ ਵਗ ਜਾਓ ਤੁਸੀਂ, ਲਿਮਟ ਆ, ਜੇ ਐਂਡ ਕੇ 'ਚ ਵਗ ਜਾਓ ਲਿਮਟ ਆ, ਕੈਨੇਡਾ 'ਚ ਵਗ ਜਾਓ ਲਿਮਟ ਆ। ਇਹ ਥੋੜ੍ਹੀ ਉਰੇ ਭਰੀ ਜਾਓ ਤੁਸੀਂ। ਇਸ ਲਈ ਪੰਜਾਬ ਦੀ ਪਾਪੂਲੇਸ਼ਨ ਬਹੁਤ ਵੱਧ ਰਹੀ ਹੈ। ਪੰਜਾਬ ਦਾ ਯੂਥ ਬਾਹਰ ਜਾ ਰਿਹਾ, ਫਿਰ ਵੀ ਪੰਜਾਬ ਦੀ ਪਾਪੂਲੇਸ਼ਨ ਵੱਧ ਰਹੀ ਆ, ਕਿਉਂਕਿ ਬਾਕੀ ਸਟੇਟਾਂ ਦੇ ਲੋਕ ਉਰੇ ਆ ਕੇ ਗਲਤ ਕੰਮ ਕਰ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਨੂੰ ਭਾਰੀ ਪਊਗਾ। ਮੈਂ ਸੀ ਐਮ ਸਾਹਿਬ ਨੂੰ ਬੇਨਤੀ ਕਰਦਾ, ਜਿਸ ਤਰ੍ਹਾਂ ਸੋਨੇ ਭਿਖਾਰੀਆਂ ਤੇ ਰੋਕ ਲਗਾਈ ਹੈ, ਡੀ ਐਨ ਏ ਟੈਸਟ ਕਰਾ ਰਹੇ ਹੋ, ਬਹੁਤ ਵਧੀਆ ਸਟੈਪ ਆ ਤੁਹਾਡਾ। ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਵੀ ਕੋਈ ਲਿਮਟ ਹੋਣੀ ਚਾਹੀਦੀ ਆ, ਇਹ 'ਤੇ ਵੀ ਪਾਬੰਦੀ ਲੱਗਣੀ ਚਾਹੀਦੀ ਹੈ।
ਧੰਨਵਾਦ ਬਹੁਤ ਬਹੁਤ। ਇਹ ਸਨ ਸਾਡੇ ਨਾਲ ਰੋਸ਼ਨ ਜੀ, ਜਿਨ੍ਹਾਂ ਨੇ ਬਹੁਤ ਸੋਹਣੇ ਸੁਝਾਅ ਦਿੱਤੇ। ਨਾਲ ਹੀ ਇਹਨਾਂ ਦਾ ਆਖਣਾ ਹੈ ਕਿ ਮੈਂ ਪੰਜਾਬ ਸਰਕਾਰ ਦੇ ਇਸ ਫੈਸਲੇ ਤੋਂ ਬਹੁਤ ਖੁਸ਼ ਹਾਂ, ਕਿਉਂਕਿ ਅਕਸਰ ਵੇਖਿਆ ਜਾਂਦਾ ਹੈ ਕਿ ਜਿਹੜੇ ਪ੍ਰਵਾਸੀ ਹੁੰਦੇ ਨੇ, ਜਿਹੜੇ ਮੰਗਤੇ ਹੁੰਦੇ ਆ, ਇਹਨਾਂ ਦੇ ਚਾਰ ਚਾਰ ਪੰਜ ਪੰਜ ਜਵਾਕ ਹੁੰਦੇ ਨੇ। ਜੇ ਆਪਾਂ ਦੂਜੇ ਪਾਸੇ ਸੋਚੀਏ ਤਾਂ ਕੀ ਉਹ ਜਵਾਕਾਂ ਦਾ ਭਵਿੱਖ ਹੈ? ਕੀ ਉਹ ਸੋਚ ਕੇ ਉਹ ਜੰਮ ਰਹੇ ਨੇ? ਕਿਉਂਕਿ ਉਹਨਾਂ ਦੇ ਜੇ ਆਪਾਂ ਭਵਿੱਖ ਦੀ ਗੱਲ ਕਰਦੇ ਹਾਂ ਤਾਂ ਭਵਿੱਖ ਜਿਹੜਾ ਡਾਰਕ ਹੀ ਨਜ਼ਰ ਆਉਂਦਾ, ਕਿਉਂਕਿ ਉਹਨਾਂ ਦਾ ਇੱਕੋ ਹੀ ਟਾਰਗੇਟ ਹੁੰਦਾ ਕਿ ਇਹਨਾਂ ਨੂੰ ਪੈ ਜੰਮੋ ਤਾਂ ਫਿਰ ਭੀਖ ਮੰਗਵਾਓ। ਹੁਣ ਨਾਲ ਹੀ ਇਹਨਾਂ ਨੇ ਜਿਹੜੇ ਪੰਜਾਬ ਸਰਕਾਰ ਨੂੰ ਹੋਰ ਵੀ ਅਪੀਲ ਕੀਤੀ ਹੈ ਕਿ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਕਿ ਇਹਨਾਂ ਮੰਗਤਿਆਂ ਤੋਂ ਬਾਅਦ ਜਿਹੜੇ ਕੋਈ ਪਰਦੇਸੀ ਆਉਂਦੇ ਨੇ ਜਾਂ ਉਹਨਾਂ ਦਾ ਵੀ ਇੱਥੇ ਅ, ਸਹੀ ਮਾਇਨਿਆਂ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.